ਇੱਕ ਮੇਲ ਮੌਸੂਲ ਹੋਈ ਹੈ, ਜਿਹਦੇ 'ਚ ਇਸ ਤਰ੍ਹਾਂ ਦੀ ਥ੍ਰੈਟ ਦਿੱਤੀ ਗਈ ਹੈ ਕਿ ਡੀਸੀ ਆਫਿਸ ਦੇ ਵਿੱਚ ਵੀ ਕੋਈ ਇਹੋ ਜਿਹੀ ਘਟਨਾ ਦੁਰਘਟਨਾ ਕੀਤੀ ਜਾ ਸਕਦੀ ਹੈ। ਸੋ ਉਹਦੇ ਰਿਗਾਰਡਿੰਗ ਜਿਹੜੀ ਚੈਕਿੰਗ ਕੀਤੀ ਗਈ ਹੈ, ਸਾਰੇ ਏਰੀਏ ਨੂੰ ਜਿਹੜਾ ਸੈਨੀਟਾਈਜ਼ ਕੀਤਾ ਗਿਆ।
ਜ਼ਿਲ੍ਹਾ ਨਵਾਂਸ਼ਹਿਰ ਦੇ ਡੀ.ਸੀ ਦਫ਼ਤਰ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਧਮਕੀ ਈਮੇਲ ਦੇ ਜ਼ਰੀਏ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਵਿੱਚ ਹੜਕੰਪ ਮਚ ਗਿਆ। ਉੱਥੇ ਹੀ ਪੁਲਿਸ ਨੇ ਟੀਮਾਂ ਬਣਾ ਕੇ ਜਾਂਚ ਸ਼ੁਰੂ ਕਰ ਦਿੱਤੀ ਤੇ ਪੁਲਿਸ ਈਮੇਲ ਦੀ ਵੀ ਜਾਂਚ ਕਰ ਰਹੀ ਹੈ। ਡੀਸੀ ਨੇ ਕਿਹਾ ਕਿ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਉੱਥੇ ਹੀ ਡੀਸੀ ਆਫਿਸ ਦੇ ਸਾਰੇ ਅਧਿਕਾਰੀ ਅਤੇ ਸਟਾਫ ਆਪਣੇ ਆਪਣੇ ਕੰਮਾਂ ਵਿੱਚ ਰੁੱਝੇ ਦਿਖਾਈ ਦਿੱਤੇ ਨੇ।
ਇੱਕ ਮੇਲ ਮੌਸੂਲ ਹੋਈ ਹੈ, ਜਿਹਦੇ 'ਚ ਇਸ ਤਰ੍ਹਾਂ ਦੀ ਥ੍ਰੈਟ ਦਿੱਤੀ ਗਈ ਹੈ ਕਿ ਡੀਸੀ ਆਫਿਸ ਦੇ ਵਿੱਚ ਵੀ ਕੋਈ ਇਹੋ ਜਿਹੀ ਘਟਨਾ ਦੁਰਘਟਨਾ ਕੀਤੀ ਜਾ ਸਕਦੀ ਹੈ। ਸੋ ਉਹਦੇ ਰਿਗਾਰਡਿੰਗ ਜਿਹੜੀ ਚੈਕਿੰਗ ਕੀਤੀ ਗਈ ਹੈ, ਸਾਰੇ ਏਰੀਏ ਨੂੰ ਜਿਹੜਾ ਸੈਨੀਟਾਈਜ਼ ਕੀਤਾ ਗਿਆ, ਐਂਟੀ ਸਬੋਟਾਜ ਚੈਕਿੰਗ ਕੀਤੀ ਗਈ ਹੈ ਔਰ ਸਾਰਾ ਬ੍ਰਾਂਚਿਸ ਚੈੱਕ ਕੀਤੀਆਂ ਗਈਆਂ। ਸੋ ਅਸੀਂ ਜਿੱਥੇ ਇਹਨੂੰ ਐਂਟੀ ਸਬੋਟਾਜ ਨਾਲ ਚੈੱਕ ਕਰ ਰਹੇ ਹਾਂ, ਉੱਥੇ ਨਾਲ ਦੀ ਨਾਲ ਜਿਹੜਾ ਟੈਕਨੀਕਲੀ ਵੀ ਇਹਦੇ ਬਾਰੇ ਪਤਾ ਕਰ ਰਹੇ ਹਾਂ।
ਲੱਗਦਾ ਕੀ ਹੈ ਸਰ ਕਿ ਅਫਵਾਹ ਹੈ, ਕੀ ਹੈ?
ਹੋ ਸਕਦਾ ਹੈ, ਪਰ ਅਸੀਂ ਕਿਸੇ ਵੀ ਚੀਜ਼ ਨੂੰ ਰੂਲ ਆਊਟ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਜਿੱਥੇ ਇਹ ਪ੍ਰੀਕਾਸ਼ਨ ਲੈ ਰਹੇ ਹਾਂ, ਉੱਥੇ ਨਾਲ ਦੀ ਨਾਲ ਟੈਕਨੀਕਲੀ ਉਹਨੂੰ ਚੈੱਕ ਕਰ ਰਹੇ ਹਾਂ।
ਲੋਕਾਂ ਨੂੰ ਸੁਨੇਹਾ ਕੀ ਆਮ ਲੋਕਾਂ ਨੂੰ ਇਸ
ਬਿਲਕੁਲ ਸੁਰੱਖਿਅਤ ਮਾਹੌਲ ਹੈਗਾ। ਉਹਨਾਂ ਦੀ ਸੁਰੱਖਿਆ, ਮਾਲ ਜਾਨ ਦੀ ਸੁਰੱਖਿਆ ਕਰਨਾ ਸਾਡੀ ਡਿਊਟੀ ਹੈ, ਉਹ ਬਿਲਕੁਲ ਕਰਾਂਗੇ। ਕਿਸੇ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ।
ਆਫਿਸ ਸਹੀ ਚੱਲ ਰਹੀ ਹੈ ਹੁਣ?
ਬਿਲਕੁਲ ਆਫਿਸ ਠੀਕ ਚੱਲ ਰਿਹਾ, ਅਸੀਂ ਚੈੱਕ ਕਰ ਲਿਆ, ਪ੍ਰੋਪਰ ਚੱਲ ਰਿਹਾ ਜੀ ਆਫਿਸ।